ਜੋ ਮੰਡੀ ਦੇ ਵਿੱਚ ਕੰਨੀ ਪੱਥਰ ਰੱਖਣਾ ਹੈ ਤੁਸੀਂ ਤੇ ਕਿਹੜੀ ਚੀਜ਼ ਦਾ ਪ੍ਰੋਜੈਕਟ ਹੈ ਜੀ ਕਿੰਨੇ ਦਾ ਪ੍ਰੋਜੈਕਟ ਹੈ ਦੇਖੋ ਦਾਣਾ ਮੰਡੀ ਦਿੜਬਾਦ ਵਿਖੇ ਜਿਹੜਾ ਸਾਡਾ ਮੀਂਹ ਦਾ ਪਾਣੀ ਆ ਰੇਨ ਵਾਟਰ ਆ ਜਿਹੜਾ ਉਸ ਵਾਟਰ ਨੂੰ ਉਹਦੇ ਜਿਹੜੀ ਹੈ ਕੱਢਣ ਦੇ ਲਈ ਨਵੀਂ ਪਾਈਪਲਾਈਨ ਬਸਾਈ ਜਾ ਰਹੀ ਹੈ ਔਰ ਪੁਰਾਣੀ ਪਾਈਪਲਾਈਨ ਆ ਉਹਨੂੰ ਅਪਗ੍ਰੇਡ ਕੀਤਾ ਜਾ ਰਿਹਾ 1 ਕਰੋੜ 90 ਲੱਖ ਰੁਪਏ ਦਾ ਪ੍ਰੋਜੈਕਟ ਆ ਜਿਹਦੇ ਨਾਲ ਰੇਨ ਵਾਟਰ ਜਿਹੜਾ ਉਹ ਬਾਅਰ ਚੜ੍ਹ ਜਾਊਗਾ ਔਰ ਜਿਹੜੀ ਮੰਡੀ ਆ ਉਹ ਸਾਫ਼ ਰਹੂ ਇੱਥੇ ਪਾਣੀ ਜਿਹੜਾ ਬਿਲਕੁਲ ਵੀ ਨਹੀਂ ਖੜੂਗਾ ਕਾਫੀ ਲੰਬੇ ਅਰਸੇ ਤੋਂ ਸਾਡੇ ਸਾਰੇ ਆਰਤੀ ਭਰਾਵਾਂ ਦੀ ਜਿਹੜੀ ਮੰਗ ਸੀਗੀ ਕਮਿਸ਼ਨ ਏਜੰਟਸ ਦੀ ਮੰਗ ਸੀਗੀ ਕਿਉਂਕਿ ਜਦੋਂ ਮੀਂਹ ਪੈਂਦਾ ਹੈਗਾ ਤਾਂ ਪਾਣੀ ਖੜਾ ਹੋ ਜਾਂਦਾ ਸੀਗਾ ਉਹ ਕੋਈ ਪੁਰਾਣੀਆਂ ਲਾਈਨਾਂ ਪੰਜਾਂ ਹੋ ਜਾਂਦਾ ਸੀ ਕਿਉਂ ਸਾਰੀਆਂ ਪੁਰਾਣੀਆਂ ਲਾਈਨਾਂ ਨੇ ਜਿਹੜੀਆਂ ਨੇ ਉਹ ਅਪਗ੍ਰੇਡ ਕੀਤੀਆਂ ਗਈਆਂ ਨੇ ਕਿਆਂ ਔਰ ਨਵੀਆਂ ਪੰਜਾਂ ਗਈਆਂ ਨੇ ਕਿਆਂ ਔਰ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ। ਇਸ ਸੰਬੰਧੀ ਜੋ ਟਿਕਟਾਂ ਦੀ ਵੰਡ ਹੋ ਰਹੀ ਹੈ ਬਾਰਟੇ ਵੱਲੋਂ ਸਰ ਬਿਲਕੁਲ ਹਜੇ ਤਾਂ ਐਪਲੀਕੇਸ਼ਨ ਜਿਹੜੀਆਂ ਜਿਹੜੇ ਵੀ ਕੈਂਡੀਡੇਟ ਇਲੈਕਸ਼ਨ ਲੜਨ ਦੇ ਚਾਹਵਾਨ ਨੇ ਆਪ ਕੋ ਆਪਣੀਆਂ ਐਪਲੀਕੇਸ਼ਨਾਂ ਜਿਹੜੀਆਂ ਉਹ ਦਫਤਰ ਚ ਦੇ ਰਹੇ ਨੇ ਕਿ ਉਹ ਤੋਂ ਬਾਅਦ ਸਕਰੂਟੀ ਕਮੇਟੀ ਬਣੀ ਹੋਈ ਆ ਸਕਰੂਟੀ ਕਰੂਗੀ ਉਸ ਤੋਂ ਬਾਅਦ ਜਿਹੜੀਆਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿਹੜਾ ਸਟੇਟ ਨੂੰ ਭੇਜੂਗਾ ਉੱਥੋਂ ਟਿਕਟਾਂ ਦੀ ਵੰਡ ਹੋ ਕੇ ਆਊਗੀ ਹਰ ਮੰਡੀ ਵਾਸੀਆਂ ਦੀ ਇੱਕ ਪੁਰਾਣੀ ਮੰਗ ਹੈ ਜੀ ਇੱਥੇ ਜਿਹੜੀ ਜਿਹੜੇ ਪੁਰਾਣੇ ਪਰਾਟ ਨੇ ਉਹ ਜੀ ਸਹੀ ਨਹੀਂ ਹੋ ਰਿਹਾ ਕਿ ਸਰਕਾਰ ਵੱਲੋਂ ਕੋਈ ਚੀਜ਼ ਹੈਗੀ ਹੈ ਜਿਹੜੇ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਬਿਲਕੁਲ ਇਹ ਕਾਫੀ ਲੰਬੇ ਅਰਸੇ ਤੋਂ ਮੰਗਾ ਹੈ ਕੱਲੀ ਡੜਵਾ ਮੰਡੀ ਦੀ ਨਹੀਂ ਸਾਰੇ ਪੰਜਾਬ ਦੀ ਮੰਗਾ ਉਹਦੇ ਲਈ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਉਹ ਲੈ ਕੇ ਆ ਰਹੇ ਆ ਉਹਦੀ ਜਿਹੜੀ ਆ ਕੰਮ ਉਹਦੇ ਕੰਮ ਚੱਲ ਰਿਹਾ ਹੈਗਾ ਬੜੀ ਜਲਦੀ ਲੈ ਕੇ ਆਵਾਂਗੇ ਤਾਂ ਕਿ ਪੂਰੇ ਪੰਜਾਬ ਦੇ ਜਿੰਨਾ ਵੀ ਕਮਿਸ਼ਨ ਏਜੰਟ ਤੇ ਜਿੰਨਾਂ ਤੋਂ ਵੀ ਕੋਈ ਰੈਗੂਲੈਟੀਆਂ ਪੁਰਾਣੀਆਂ ਹੋਣ ਜਾਂ ਹੋਣ ਰਹੀਆਂ ਜਾਂ ਕਿਸੇ ਨੇ ਪਹਿਲਾਂ ਪੈਸੇ ਭਰੇ ਨੇ ਜਾਂ ਲੇਟ ਭਰੇ ਨੇ ਉਹ ਸਾਰਿਆਂ ਦਾ ਨਿਪਟਾਰਾ ਜਿਹੜਾ ਯਕਮੁਕਤ ਮਤਲਬ ਹੋ ਸਕੇ ਇੱਕ ਟਾਈਮ ਹੋ ਸਕੇ ਇੱਕ ਕੱਚਾ ਉਹ ਮੀਟਿੰਗ ਜਿਹੜੀ ਆ ਸਾਡੇ ਮੰਤਰੀ ਸਾਹਿਬ ਦੇ ਨਾਲ ਉਹ ਕਰ ਰਹੇ ਨੇ हां सर कंचंਪਰੀ ਦੇ ਮਾਮਲੇ ਨੂੰ ਕਿਵੇਂ ਦੇਖ ਰਹੇ ਬੀਤੀ ਰਾਤ ਇਹ ਮਾਮਲਾ ਕਾਫੀ ਚੱਲਦਾ ਰਹੇ ਦੇਖੋ ਉਹ ਮਾਮਲਾ ਕੋਰਟ ਦੇ ਅਧੀਨ ਆ ਕੋਰਟ ਨੇ ਇਹ ਫੈਸਲਾ ਕੀਤਾਗਾ ਕੋਰਟ ਕੋਲੇ ਜਿਹੜੀ ਆ ਡਾਕੂਮੈਂਟੇਸ਼ਨ ਜਾਂ ਕੋਰਟ ਕੋਲੇ ਜਿਹੜਾ ਮੈਟਰਸ ਹੀ ਪਹੁੰਚਿਆ ਸੀ ਆਜ ਮੰਤਰੀ ਸਾਹਿਬ ਨੇ ਨੀਂਹ ਪੱਥਰ ਰੱਖਿਆ ਸ਼ੁਰੂਆਤ ਕਰਾਇਆ ਕੰਮ ਦਾ ਕਿੰਨੇ ਦਾ ਪ੍ਰੋਜੈਕਟ ਕੀ ਪ੍ਰੋਜੈਕਟ ਹੈ ਜੀ ਦੇਖੋ ਜਦੋਂ ਵੀ بارشਾਂ ਦਾ ਜਿਹੜਾ ਮੌਸਮ ਹੁੰਦਾ ਸੀ ਉਹ ਪੈਂਦਾ ਸੀ ਪੂਰੇ ਬਾਜ਼ਾਰ ਦਾ ਪਾਣੀ ਸੀ ਜਿਹੜਾ ਮੰਡੀ ਦੇ ਵਿੱਚ ਆ ਜਾਂਦਾ ਸੀ ਜਿੱਥੇ ਦੁਕਾਨਦਾਰਾਂ ਨੂੰ ਆਮ ਲੋਕਾਂ ਨੂੰ ਪਬਲਿਕ ਨੂੰ ਬੜੀ ਪ੍ਰੋਬਲਮ ਆਉਂਦੀ ਹੁੰਦੀ ਸੀ ਤੇ ਬੜਾ ਮੁੱਦਾ ਵੀ ਪਿਛਲੇ ਸਮਿਆਂ ਦੇ ਵਿੱਚ ਹੀ ਉੱਠਦਾ ਰਿਹਾ ਤੇ ਉਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਯੂਨੀਵਰਸਿਟੀ ਤੋਂ ਬਕਾਇਦਾ ਇੰਜੀਨੀਅਰ ਬੁਲਾ ਕੇ ਇਹ ਪ੍ਰੋਜੈਕਟ ਸੀ ਜਿਹੜਾ ਪਾਸ ਕਰਵਾਇਆ ਜਿੰਨਾ ਇਹ ਪਾਣੀ ਹੋਏਗਾ ਹੁਣ ਇਹ ਸਾਰਾ ਜਿਹੜੀ ਆਪਣੇ ਬਾਬਾ ਵਿਰਸੇਣ ਸਾਹਿਬ ਦੇ ਕੋਲ ਡਰੇਨ ਉਹਦੇ ਵਿੱਚ ਚਲਾ ਜਾਊਗਾ ਲਗਭਗ 1 ਕਰੋੜ 90 ਲੱਖ ਦਾ ਇਹ ਪ੍ਰੋਜੈਕਟ ਹੈ ਜਿਹਦੇ ਨਾਲ ਮੇਰੇ ਖਿਆਲ ਚ ਡਿੜਵੇ ਦੇ ਜਿੰਨੇ ਸਾਡੇ ਮੰਡੀ ਵਾਸੀ ਨੇ ਉਹਨਾਂ ਨੂੰ ਵੀ ਤੇ ਆਮ ਜਿਹੜੀ ਪਬਲਿਕ ਇੱਥੇ ਡਿੜਵੇ ਦੇ ਵਿੱਚ ਆਉਂਦੀ ਹੈ ਆਪਣੇ ਛੋਟੇ ਮੋਟੇ ਘਰੇਲੂ ਕੰਮ ਕਰਨ ਉਹਨਾਂ ਨੂੰ ਵੀ ਜਿਹੜੀ ਇਹਦੀ ਸੁਖਾਈ ਹੋਊਗੀ ਇਵਰੇਜ ਦਾ ਕੰਮ ਵੀ ਹੋਈ ਇਹਦੇ ਵਿੱਚ ਹਾਂਜੀ ਇਹਦੇ ਵਿੱਚ ਜਾਨੀ ਕਿ ਪਾਈਪਲਾਈਨ ਹੈ ਜਿਹੜੀ ਪੂਰੀ ਦੀ ਪੂਰੀ ਪਾਊਗੀ ਅੰਡਰਗਰਾਊਂਡ ਹੋ ਕੇ ਤੇ ਇਹ ਸਾਡੇ ਜਿੱਥੇ ਆਪਣੇ ਵਿਤਵੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਦਫ਼ਤਰਾ ਉੱਥੋਂ ਲੈ ਕੇ ਜਿੱਥੇ ਨਿਵੀਂ ਜਗਾ ਉੱਥੋਂ ਲੈ ਕੇ ਬੇਰਕਾ ਦੇ ਕੋਲ ਦੀ ਆ ਕੇ ਮੰਡੀ ਵਿੱਚ ਦੀ ਆ ਕੇ ਇੱਥੇ ਆਊਗਾ ਹਜੇ ਥੋੜਾ ਜਿਹਾ ਉਧਰ ਧਿਆਨ ਨੂੰ ਰੱਖਦੇ ਇੱਥੋਂ ਸ਼ੁਰੂ ਕਰਵਾਇਆ ਹੈ ਆ ਮੈਂ ਜਿਹੜਾ ਇਹ ਪਿਆ ਹੋਇਆ ਸੀਗਾ ਪੈ ਪਏ ਆ ਸੀ ਥੋੜਾ ਜਿਹਾ ਸਮਾਂ ਹੋਇਆ ਸੀ ਸੀਵਰੇਜ ਪਏ ਨੂੰ ਨਵਾਂ ਪੈ ਪਿਆ ਸੀਗਾ ਇਹ ਦੁਬਾਰਾ ਕਿੰਨੀ ਛੇਤੀ ਦੁਬਾਰਾ ਪੈ ਸਕਦਾ ਇਹ ਦੇਖੋ ਓਨਲੀ ਰੇਨ ਵਾਟਰ ਦੇ ਲਈ ਪਵਾਇਆ ਇਹ ਕੱਲਾ ਸੀਵਰੇਜ ਦਾ ਪਾਣੀ ਨਹੀਂ ਇਹਦੇ ਵਿੱਚ ਇਹ ਰੇਨ ਵਾਟਰ ਦਾ ਪਾਣੀ ਹੈ ਜਿਹੜਾ ਉਹ ਜਾਇ ਜਾਊਗਾ ਸੀਵਰੇਜ ਦਾ ਜਿਹੜਾ ਪਾਈਪ ਲਾਈਨ ਆ ਉਹ ਆਲਰੇਡੀ ਚੱਲੂ ਵੀ ਚੱਲੂਗਾ ਮੇਰਾ ਪਾਣੀ ਜਿਹੜਾ ਉਹਦੀ ਸਪਲਾਈ ਨੂੰ ਬਾਹਰ ਕੱਢਣ ਲਈ ਮંત્રી ਸਾਹਿਬ ਵੱਲੋਂ ਵੱਡਾ ਪ੍ਰੋਜੈਕਟ ਦਾ ਨਹੀਂ ਪਤਾ ਰੱਖਿਆ ਕੀ ਕਹਿੰਦੇ ਹੋ ਤੁਹਾਨੂੰ ਅੰਦਰ ਵਿੱਚ ਮંત્રી ਸਾਹਿਬ ਤੋਂ ਅੱਜ ਇਹ ਗ੍ਰਾਂਟ ਪੈਦਾ ਹੋਈ ਦੀ 1 ਕਰੋੜ 90 ਲੱਖ ਦੀ ਜੋ ਮੰਡੀ ਦਾ ਵਿੱਚ ਪਾਣੀ ਸਾਹਿਬ ਮੈਂ ਮੰਡੀ ਦਾ ਮਸੀਆ ਤੇ ਬਹੁਤ ਜ਼ੋਰ ਲਾ ਕੇ ਬਾਕੀ ਚੇਅਰਮੈਨ ਸਾਹਿਬ ਨੇ ਵੀ ਵੈਸੇ ਮੰਗਾਏ ਤੇ ਅਜੀ ਮੰਡੀ ਦਾ ਸਾਰਾ ਜੋ ਵੀ ਦਿੱਕਤਾਂ ਆ ਰਹੀਆਂ ਨੇ ਪਹਿਲਾਂ ਬਹੁਤ ਪਾਣੀ ਘਟ ਜਾਂਦਾ ਗੋਡੇ-ਗੋਡੇ ਉਹ ਨਿਕਲਣ ਵਾਸਤੇ ਸੀਵਰੇਜ ਰੇਨਵਾਟਰ ਦਾ ਦੋਨੇ ਇਕੱਠੀ ਪ੍ਰੋਜੈਕਟ ਕਰਕੇ ਇਹਦੇ ਨਾਲ ਜੋੜੇ ਜਾਣਗੇ ਤੇ ਅਸੀਂ ਮੰਤਰੀ ਜੀ ਆਪ ਨੂੰ ਇਹ ਵੀ ਸੁਪਾਰਤ ਕੀਤੀ ਹੈ ਜੋ ਪਲਾਟ ਨੇ ਮੰਡੀ ਦੇ ਕੁਝ ਪਲਾਟ ਨੇ ਵੀ ਉਹ ਥੋੜੇ ਜੇ ਉਹਨਾਂ ਦੇ ਕੇਸ ਕੁਝ ਚੱਲਦੇ ਨੇ ਵੀ ਉਹ ਵੀ ਜਲਦੀ ਤੋਂ ਜਲਦੀ ਬਨ ਸੈਟਲਮੈਂਟ ਕੀਤੀ ਜਾਵੇ ਤੇ ਲੋਕਾਂ ਨੂੰ ਵਧੀਆ ਤੇ ਵਧੀਆ ਸਰਕਾਰ ਵੱਲੋਂ ਉਹਨਾਂ ਨੂੰ ਇਹ ਸਰਕਾਰ ਇਹ ਸਮਝੀ ਜਾਵੇ ਵੀ ਸਰਕਾਰ ਬਹੁਤ ਵਧੀਆ ਤੇ ਲੋਕਾਂ ਦੇ ਕੰਮ ਹੋ ਕੇ ਲੋਕ ਖੁਸ਼ੀਆਂ ਮਨਾਉਂਦੇ ਮੰਡੀ ਦੇ ਵਿੱਚ ਦੁਕਾਨਾਂ ਦੇ ਅੱਗੇ ਬਰਾਂਡੇ ਲੱਗੇ ਹੋਏ ਨੇ ਉਹਨਾਂ ਤੇ ਨਜਾਇਜ਼ ਕਬਜ਼ੇ ਹੋ ਸਕ ਹੋ ਰਹੇ ਨੇ ਹੋਰ ਆਰਤੀਆਂ ਵੱਲੋਂ ਜਿਹੜਾ ਪ੍ਰਸ਼ਾਸਨ ਵੱਲੋਂ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਉਹਦੇ ਤੇ ਇਹ ਆ ਇਹ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸਿਆ ਹੋਇਆ ਜੀ ਪ੍ਰਸ਼ਾਸਨ ਦੀ ਨੌਲੇਜ 'ਚ ਆ ਤੇ ਅਧਿਕਾਰੀਆਂ ਦੀ ਨੌਲੇਜ 'ਚ ਇਹਦੇ ਕਾਰਵਾਈ ਹੋਊਗੀ ਜਲਦੀ ਤੇ ਬਰਾਂਡੇ ਖਾਲੀ ਕਰਾਏ ਜਾਣਗੇ ਜੀ ਇਹ ਆਰਤੀਆਂ ਕੀ ਮੰਗ ਕਰਦੇ ਹੁੰਦੇ ਉਹ ਕਿਉਂ ਨਜਾਇਜ਼ ਕਬਜ਼ੇ ਹੋ ਰਹੇ ਨੇ ਮੈਂ ਤਾਂ ਇਹੀ ਕਹਾਂ ਜੀ ਵੀ ਇਹ ਨਜਾਇਜ਼ ਕਬਜ਼ੇ ਹਟਾਈ ਜਾਣ ਤੇ ਮੰਡੀ ਸਾਫ਼ ਸੁਥਰੀ ਬਣਾਈ ਜਾਵੇ ਮੰਡੀ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਮਤਭੇਦ ਨਹੀਂ ਚਾਹੀਦਾ ਜੀ